ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਮਨਪ੍ਰੀਤ ਸਿੰਘ 27 ਸਤੰਬਰ ਦਾ ਇਤਿਹਾਸ ਲੈ ਕੇ ਹਾਜ਼ਰ ਹਾਂ। 27 ਸਤੰਬਰ 1920 ਵਾਲੇ ਦਿਨ ਗੁਰਦੁਆਰਾ ਚੁਮਾਲਾ ਸਾਹਿਬ ਲਾਹੌਰ ਵਿਖੇ ਸਿੱਖਾਂ ਨੇ ਪੱਕੇ ਤੌਰ ਦੇ ਉੱਤੇ ਇਸ ਦੀ ਸੇਵਾ ਸੰਭਾਲ ਆਪਣੇ ਕੋਲ ਲੈ ਲਈ ਸੀ। ਇਹ ਗੁਰਦੁਆਰਾ ਸਾਹਿਬ ਪਾਤਸ਼ਾਹੀ ਛੇਵੀਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨ 'ਚ ਪ੍ਰਾਪਤ ਹੋਣ ਦੇ ਕਾਰਨ ਇੱਕ ਵਿਸ਼ੇਸ਼ ਇਤਿਹਾਸਕ ਮਹੱਤਤਾ ਰੱਖਦਾ ਹੈ, ਉਸ ਦੇ ਨਾਲ ਜਾਣਿਆ ਜਾਂਦਾ ਹੈ। ਇਸ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਾਹਿਬ ਭਾਈ ਹਰੀ ਸਿੰਘ ਦੇ ਆਚਰਣ ਦੇ ਕਾਰਨ ਸੰਗਤਾਂ ਦੇ ਵਿੱਚ ਭਾਰੀ ਰੋਸ ਸੀ। ਇਹ ਕਿਸੇ ਵੀ ਪਾਸੋਂ ਮਹੰਤ ਨਾਲੋਂ ਘੱਟ ਨਹੀਂ ਸੀਗਾ। ਇਸ ਨੇ ਗੁਰਦੁਆਰਾ ਸਾਹਿਬ ਦੀ ਸਰਾਂ ਦੇ ਵਿੱਚ, ਜੋ ਸਰਾਂ ਸੰਗਤਾਂ ਦੇ ਲਈ ਵਰਤੀ ਜਾਂਦੀ ਸੀ, ਉਹਨਾਂ ਮੁਸਾਫਰਾਂ ਦੇ ਕਮਰੇ ਦਿੱਤੇ ਹੋਏ ਸੀ ਬੁੱਚੜਾਂ ਨੂੰ। ਮੀਟ ਵੇਚਿਆ ਜਾਂਦਾ ਸੀ, ਕਿਰਾਇਆ ਆਪਣੀ ਜੇਬ ਦੇ ਵਿੱਚ ਰੱਖਦਾ ਸੀ। ਇਸ ਨੂੰ ਗ੍ਰੰਥੀ ਵਜੋਂ ਸੇਵਾ ਦੀਆਂ ਡਿਊਟੀਆਂ ਵੀ ਕਰਨੀਆਂ ਨਹੀਂ ਆਉਂਦੀਆਂ ਸੀਗੀਆਂ। ਐਸਾ ਵੀ ਕਿਹਾ ਜਾਂਦਾ ਹੈ ਕਿ ਇਹ ਹਰੀ ਸਿੰਘ ਨੂੰ ਨਿਤਨੇਮ ਦੀਆਂ ਕਿਹੜੀਆਂ ਬਾਣੀਆਂ ਨੇ ਇਹ ਵੀ ਨਹੀਂ ਪਤਾ ਸੀ। ਇਹ ਗੁਰਦੁਆਰਾ ਸਾਹਿਬ ਦੀ ਸਫਾਈ ਤੱਕ ਵੀ ਨਹੀਂ ਕਰਦਾ ਸੀ, ਨਾ ਸੰਗਤ ਨੂੰ ਕਰਨ ਦਿੰਦਾ ਸੀ। ਜੇ ਸੰਗਤਾਂ ਸਾਫ਼ ਸਫਾਈ ਬਾਬਤ ਕੋਈ ਸਵਾਲ ਕਰਦੀਆਂ ਵੀ ਸੀਗੀਆਂ ਤਾਂ ਸੰਗਤਾਂ ਨੂੰ ਤਲਖੀ ਭਰੇ ਅੰਦਾਜ਼ ਦੇ ਵਿੱਚ ਬੋਲਦਾ ਸੀ। ਇਸੇ ਕਾਰਨ ਸੰਗਤਾਂ ਉਸ ਤੋਂ ਬਹੁਤ ਜ਼ਿਆਦਾ ਦੁਖੀ ਸੀਗੀਆਂ। ਇਹਨਾਂ ਸਾਰੀਆਂ ਗੱਲਾਂ ਨੂੰ ਲੈ ਕੇ 21 ਅਗਸਤ 1920 ਵਾਲੇ ਦਿਨ ਖਾਲਸਾ ਪ੍ਰਚਾਰਕ ਜਥੇ ਦੇ ਸਿੰਘਾਂ ਨੇ ਗ੍ਰੰਥੀ ਭਾਈ ਹਰੀ ਸਿੰਘ ਦੀਆਂ ਇਹਨਾਂ ਕਾਰਵਾਈਆਂ ਦੇ ਵਿਰੁੱਧ ਇੱਕ ਮੀਟਿੰਗ ਸੱਦੀ। ਇਹ ਮੀਟਿੰਗ ਇਸੇ ਗੁਰਦੁਆਰਾ ਸਾਹਿਬ ਦੇ ਵਿੱਚ ਰੱਖੀ ਗਈ ਸੀ। ਭਾਈ ਹਰੀ ਸਿੰਘ ਨੇ ਇੱਥੇ ਬਦਮਾਸ਼ੀ ਕੀਤੀ। ਇਸ ਮੀਟਿੰਗ ਦੇ ਵਿੱਚ ਉਸਨੇ ਕੁਝ ਸਿੱਖ ਸੇਵਕਾਵਾਂ ਨੂੰ ਭੇਜ ਦਿੱਤਾ, ਬੀਬੀਆਂ ਨੂੰ ਕੁਝ ਇਸ ਤਰੀਕੇ ਦੇ ਨਾਲ ਭੇਜਿਆ ਤਾਂ ਕਿ ਬੈਠਕ ਦੇ ਵਿੱਚ, ਮੀਟਿੰਗ ਦੇ ਵਿੱਚ ਰੌਲਾ ਪੈ ਸਕੇ ਅਤੇ ਇਲਜ਼ਾਮ ਲਗਾਇਆ ਜਾ ਸਕੇ ਕਿ ਬੈਠਕ ਦੇ ਵਿੱਚ ਸਿੰਘਾਂ ਨੇ ਬੀਬੀਆਂ ਦੇ ਨਾਲ ਗਲਤ ਸ਼ਬਦਾਵਲੀ ਵਰਤੀ। ਸੋ ਅਗਲੇ ਹੀ ਦਿਨ 22 ਅਗਸਤ 1920 ਵਾਲੇ ਦਿਨ ਗੁਰਦੁਆਰਾ ਸਾਹਿਬ ਦੇ ਵਿੱਚ ਖਾਲਸਾ ਪ੍ਰਚਾਰਕ ਜਥੇ ਦੇ ਵੱਲੋਂ ਇੱਕ ਦੀਵਾਨ ਸਜਾਇਆ ਗਿਆ, ਜਿਸ ਦੀ ਸ਼ਿਕਾਇਤ ਵੀ ਭਾਈ ਹਰੀ ਸਿੰਘ ਨੇ ਪੁਲਿਸ ਪਾਸ ਕਰ ਦਿੱਤੀ ਸੀ। ਮੀਟਿੰਗ ਦੇ ਵਿੱਚ ਹੋਏ ਹੰਗਾਮੇ ਬਾਰੇ ਵੀ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ, ਪਰ ਦੀਵਾਨ ਜਿਸ ਵੇਲੇ ਸਜਾਇਆ ਗਿਆ, ਸਰਦਾਰ ਸਰਦੂਲ ਸਿੰਘ ਕਵੀਸ਼ਰ ਅਤੇ ਸਰਦਾਰ ਸੁੰਦਰ ਸਿੰਘ ਚਾਵਲਾ ਨੇ ਦੀਵਾਨ ਦੇ ਵਿੱਚ ਆਪਣੀ ਹਾਜ਼ਰੀ ਭਰੀ। ਸੰਗਤਾਂ ਨੂੰ ਗੁਰਦੁਆਰਾ ਚੁਮਾਲਾ ਸਾਹਿਬ ਵਿਖੇ ਸਾਰੀ ਸਥਿਤੀ ਤੋਂ ਜਾਣੂ ਕਰਵਾਇਆ। ਹੁਣ ਸੰਗਤਾਂ ਨੂੰ ਹਰ ਰੋਜ਼ ਲਗਾਤਾਰ ਗੁਰੂ ਘਰ ਦੇ ਵਿੱਚ ਹੋ ਰਹੀਆਂ ਗਤੀਵਿਧੀਆਂ ਦੀ ਜਾਣਕਾਰੀ ਮਿਲ ਰਹੀ ਸੀ। ਇਸੇ ਬਾਰੇ ਸੰਗਤਾਂ ਨੇ ਵੀ ਸਵਾਲ ਖੜੇ ਕਰਨੇ ਸ਼ੁਰੂ ਕਰ ਦਿੱਤੇ ਸੀ। ਸੰਗਤਾਂ ਪੂਰੇ ਤਰੀਕੇ ਦੇ ਨਾਲ ਜਾਗਰੂਕ ਹੋ ਚੁੱਕੀਆਂ ਸੀਗੀਆਂ।
ਮੁਕਾਮ ਸੀਗਾ ਅਜਿਹਾ ਕਿ ਸਿੱਖ ਜੇਕਰ ਚਾਹਣ ਤੇ ਗੁਰਦੁਆਰਾ ਸਾਹਿਬ ਦੇ ਉੱਤੇ ਕਬਜ਼ਾ ਕਰ ਲੈਣ, ਆਪਣੇ ਵੱਲੋਂ ਸੇਵਾ ਸੰਭਾਲ ਉਸ ਮਹੰਤ ਤੋਂ ਲੈ ਲੈਣ। ਲੇਕਿਨ 27 ਸਤੰਬਰ 1920 ਵਾਲੇ ਦਿਨ ਉੱਥੇ ਬੈਠਕ ਹੁੰਦੀ ਹੈ, ਸਹਿਮਤੀ ਜ਼ਾਹਿਰ ਕਰਨ ਦੀ ਕੋਸ਼ਿਸ਼ ਹੁੰਦੀ ਹੈ, ਸੰਗਤਾਂ ਸੇਵਾਵਾਂ ਤਾਂ ਸੰਭਾਲ ਲੈਂਦੀਆਂ, ਲੇਕਿਨ ਹਰੀ ਸਿੰਘ ਦੀਆਂ ਕਾਰਵਾਈਆਂ ਨਹੀਂ ਰੁਕਦੀਆਂ। 2 ਅਕਤੂਬਰ 1920 ਵਾਲੇ ਦਿਨ ਵਿਚਾਰ ਕੀਤਾ ਜਾਂਦਾ, ਫੈਸਲਾ ਲਿਆ ਜਾਂਦਾ ਕਿ ਗੁਰਦੁਆਰਾ ਸਾਹਿਬ ਦੀ ਸਾਂਭ ਸੰਭਾਲ ਦੇ ਲਈ ਕਮੇਟੀ ਕਾਇਮ ਕੀਤੀ ਜਾਵੇ। ਪ੍ਰਭਾਵਸ਼ਾਲੀ ਸਿੱਖਾਂ ਦੇ ਨਾਵਾਂ ਦੀ ਉੱਥੇ ਤਜਵੀਜ਼ ਦਿੱਤੀ ਜਾਂਦੀ ਹੈ। ਸਰਕਾਰ ਵੀ ਉਸ ਦੇ ਵਿੱਚ ਦਖਲ ਕਰਨ ਦੀ, ਉਸ ਵੇਲੇ ਦੀ ਅੰਗਰੇਜ਼ ਹਕੂਮਤ ਵੀ ਕੋਸ਼ਿਸ਼ ਕਰਦੀ ਹੈ, ਲੇਕਿਨ ਉਸ ਦੀਆਂ ਕੋਸ਼ਿਸ਼ਾਂ ਨਾਕਾਮ ਹੁੰਦੀਆਂ ਨੇ। ਇਸ ਕਮੇਟੀ ਦੇ ਵਿੱਚ ਸਰਦਾਰ ਅਮਰ ਸਿੰਘ ਲਾਇਸ, ਸਰਦਾਰ ਬਹਾਦਰ ਸਿੰਘ, ਮਹਿਤਾਬ ਸਿੰਘ, ਸਰਦਾਰ ਸਰਦੂਲ ਸਿੰਘ ਕਵੀਸ਼ਰ, ਸਰਦਾਰ ਸੁੰਦਰ ਸਿੰਘ ਅਤੇ ਮਾਸਟਰ ਸੁੰਦਰ ਸਿੰਘ ਲਾਇਲਪੁਰ ਅਤੇ ਮਹੰਤ ਤੇਜਾ ਸਿੰਘ ਗੁਰਦੁਆਰਾ ਦੇ ਵਿੱਚ ਬਤੌਰ 12 ਮੈਂਬਰੀ ਕਮੇਟੀ ਦੇ ਵਿੱਚ ਸ਼ਾਮਲ ਹੁੰਦੇ ਨੇ। ਅਤੇ 4 ਨਵੰਬਰ 1920 ਵਾਲੇ ਦਿਨ ਗ੍ਰੰਥੀ ਭਾਈ ਹਰੀ ਸਿੰਘ ਨੇ ਮੁੜ ਤੋਂ ਕੋਸ਼ਿਸ਼ਾਂ ਕੀਤੀਆਂ ਕਿ ਗੁਰਦੁਆਰਾ ਸਾਹਿਬ ਦੀ ਸਾਂਭ ਸੰਭਾਲ ਉਹ ਵਾਪਸ ਲੈ ਲੈ ਸਕੇ, ਲੇਕਿਨ ਉਸ ਦੀਆਂ ਸਾਰੀਆਂ ਕੋਸ਼ਿਸ਼ਾਂ ਨਾਕਾਮ ਰਹੀਆਂ। ਸਿੱਖਾਂ ਦੇ ਵੱਲੋਂ ਉਸ ਦੇ ਵਿਰੁੱਧ ਕਾਰਵਾਈ ਵੀ ਕੀਤੀ ਗਈ। ਅਦਾਲਤ ਦੇ ਵਿੱਚ ਜਾਰੀ ਪੈਰਵੀਆਂ ਨੂੰ ਪੂਰਨ ਤਰੀਕੇ ਦੇ ਨਾਲ ਸਿੱਖ ਸੰਗਤਾਂ ਨੇ ਜਾ ਕੇ ਉੱਥੇ ਸਮਰਥਨ ਦਿੱਤਾ। 6 ਜਨਵਰੀ 1921 ਵਾਲੇ ਦਿਨ ਦੂਜੀ ਵਾਰ ਇਸ ਮਹੰਤ ਨੇ ਅਦਾਲਤ ਦਾ ਰੁਖ ਕੀਤਾ ਤੇ ਉੱਥੇ ਜਾ ਕੇ ਆਪਣੀ ਅਰਜ਼ੀ ਦਾਇਰ ਕੀਤੀ ਕਿ ਉਸ ਦੇ ਨਾਲ ਸਭ ਕੁਝ ਗਲਤ ਇਹ ਸਿੱਖ ਸੰਗਤਾਂ ਕਰ ਰਹੀਆਂ ਨੇ। ਭਾਈ ਹਰੀ ਸਿੰਘ ਦੇ ਹੱਕ ਦੇ ਵਿੱਚ ਫੈਸਲਾ ਆ ਸਕਦਾ ਸੀ, ਲੇਕਿਨ ਉਸ ਵੇਲੇ ਸਿੱਖਾਂ ਨੇ ਆਪਣਾ ਇਕਜੁੱਟਤਾ ਵਿਖਾਈ। ਸਿੱਖ ਹੁਣ ਜਦੋਂ ਭਾਈ ਹਰੀ ਸਿੰਘ ਦੇ ਵਿਰੁੱਧ ਡਟ ਗਏ ਸੀ, ਤਦ ਹਰੀ ਸਿੰਘ ਨੂੰ ਵੀ ਪਤਾ ਸੀ ਕਿ ਹੁਣ ਇਸ ਗੁਰਦੁਆਰੇ ਦੀ ਸਾਂਭ ਸੰਭਾਲ ਉਸ ਤੱਕ ਵਾਪਸ ਨਹੀਂ ਆ ਸਕਦੀ। ਬਾਅਦ ਦੇ ਵਿੱਚ ਡਿਪਟੀ ਕਮਿਸ਼ਨਰ ਨੇ ਤਮਾਮ ਅਰਜ਼ੀਆਂ ਖਾਰਜ ਕਰ ਦਿੱਤੀਆਂ ਭਾਈ ਹਰੀ ਸਿੰਘ ਦੀਆਂ। ਇੰਜ ਗੁਰਦੁਆਰਾ ਸਾਹਿਬ ਦਾ ਪ੍ਰਬੰਧ ਪੱਕੇ ਤੌਰ ਦੇ ਉੱਤੇ ਸਿੱਖ ਸੰਗਤਾਂ ਤੱਕ ਪਹੁੰਚ ਸਕਿਆ। ਇਹ ਸੀ 27 ਸਤੰਬਰ ਦਾ ਇਤਿਹਾਸ। ਮੈਨੂੰ ਅਮਨਪ੍ਰੀਤ ਸਿੰਘ ਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।